ਬੀਕੇਯੂ ਏਕਤਾ ਸਿੱਧੂਪੁਰ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਅੱਜ ਬਿਗਲ ਵਜਾਇਆ ਗਿਆ ਗਾ। ਵੱਖ-ਵੱਖ ਜਗ੍ਹਾ ਰੇਲਵੇ ਲਾਈਨਾਂ ਦੇ ਉੱਪਰ ਧਰਨਾ ਦੇ ਕੇ ਰੇਲਾਂ ਦਾ ਚੱਕਾ ਜਾਮ ਕੀਤਾ ਗਿਆ ਗਾ। ਸਾਡੇ ਨਾਲ ਕਿਸਾਨ ਆਗੂ ਤੇ ਕਿਸਾਨ ਔਰਤਾਂ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਕਿ ਕਿਹੜੇ-ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਪ੍ਰਧਾਨ ਜੀ, ਸਵਾਗਤ ਹੈ ਜੀ ਪਹਿਲਾਂ ਤਾਂ ਜੀ।
ਧੰਨਵਾਦ ਜੀ।
ਪ੍ਰਧਾਨ ਜੀ, ਕੀ ਕਹੋਗੇ, ਦੇਸ਼ ਦਾ ਅੰਨਦਾਤਾ ਹਮੇਸ਼ਾ ਸੜਕਾਂ ਤੇ ਰਹਿੰਦਾ ਗਾ, ਜਿੱਥੇ ਖਨੌਰੀ ਹੋਵੇ ਜਾਂ ਸਿੰਘੂ ਬਾਰਡਰ ਹੋਵੇ, ਸੌਰੀ ਸ਼ੰਭੂ ਬਾਰਡਰ ਹੋਵੇ, ਤਾਂ ਅੱਜ ਜਿਹੜਾ Mansa ਦੇ ਵਿੱਚ ਵੀ ਤੁਸੀਂ ਰੇਲਾਂ ਦਾ ਚੱਕਾ ਜਾਮ ਕੀਤਾ ਗਿਆ ਜੀ।
ਦੇਖੋ, ਸਾਰੇ ਭਾਰਤ ਦੇ ਵਿੱਚ ਜੇ ਗੱਲ ਕਰ ਲਈਏ, ਅਸੀਂ ਪਿਛਲੀ ਤੇਰਾਂ ਤਰੀਕ ਤੋਂ ਲੈ ਕੇ ਦੋ ਬਾਰਡਰਾਂ ਦੇ ਉੱਤੇ ਅਸੀਂ ਮੋਰਚਾ ਲਜਾਈ ਬੈਠੇ ਆਂਗੇ। ਉਸ ਮੋਰਚੇ ਦੀਆਂ ਜਿਹੜੀਆਂ ਮੰਗਾਂ ਸੀ, ਜਿਹੜੇ ਮਸਲੇ ਸੀਗੇ, ਉਹ ਹੱਲ ਕਰਵਾਉਣ ਦੀ ਖਾਤਰ ਕਿਸਾਨਾਂ ਦੇ ਮਜ਼ਦੂਰਾਂ ਦੀਆਂ ਮੰਗਾਂ ਮਸਲਿਆਂ ਸੀ। ਉਹ ਮੰਗਾਂ ਮਸਲਿਆਂ ਨੂੰ ਜਦੋਂ ਅਸੀਂ ਹੱਲ ਕਰਵਾਉਣ ਦੀ ਖਾਤਰ ਗਏ ਹਾਂ, ਤੇਰਾਂ ਤਰੀਕ ਨੂੰ ਅੰਨ੍ਹੇ ਵਾਹ ਇਹਨਾਂ ਨੇ ਅੱਥਰੂ ਗੈਸ ਦੇ ਗੋਲੇ ਸਿੱਟੇ, ਹੋਰ ਗੋਲੀਆਂ ਚਲਾਈਆਂ, ਪਲਾਸਟਿਕ ਦੀਆਂ ਗੋਲੀਆਂ ਚਲਾਈਆਂ, ਦੂਜੀਆਂ ਗੋਲੀਆਂ ਚਲਾਈਆਂ, ਤਾਂ ਦਰਜਨਾਂ ਕਿਸਾਨ ਸਾਡੇ ਉਸ ਦਿਨ ਦੇ ਉੱਤੇ ਫੱਟੜ ਕੀਤੇ ਤੇਰਾਂ ਤਰੀਕ ਨੂੰ। ਇੱਕੀ ਤਰੀਕ ਨੂੰ ਅਸੀਂ ਜਾਣ ਦੀ ਗਾਹਾਂ ਦਿੱਲੀ ਜਾਣ ਦੀ ਕੋਸ਼ਿਸ਼ ਕੀਤੀ ਵੀ ਅਸੀਂ ਆਪਦੀਆਂ ਮੰਗਾਂ ਮਸਲੇ ਮਨਾ ਕੇ ਲੈ ਕੇ ਆਈਏ। ਉਸ ਦਿਨ ਤੇ ਸ਼ਰੇਆਮ ਇਹਨਾਂ ਨੇ ਗੋਲੀਆਂ ਚਲਾਈਆਂ, ਕੇਂਦਰ ਦੀ ਸਰਕਾਰ ਨੇ ਤੇ ਹਰਿਆਣੇ ਦੀ ਸਰਕਾਰ ਨੇ, ਰਲੀ ਭੁਗਤ ਪੰਜਾਬ ਦੀ ਸਰਕਾਰ ਦਾ ਵੀ ਹੱਥ ਵਿੱਚ ਹੈ। ਤਾਂ ਜਦੋਂ ਤੇ ਗੋਲੀਆਂ ਚਲਾਈਆਂ, ਸਾਡਾ ਨੌਜਵਾਨ ਇੱਕ ਸ਼ਹੀਦ ਵੀ ਕੀਤਾ। ਤਾਂ ਅਸੀਂ ਉਸੇ ਦਿਨ ਤੋਂ ਲੈ ਕੇ ਪੂਰੇ ਚਿੰਤਕ ਹਾਂ, ਪੂਰੇ ਅਸੀਂ ਲੋਕਾਂ ਦੇ ਮੰਗਾਂ ਮਸਲਿਆਂ ਨੂੰ ਲੈ ਕੇ ਗਏ ਪਏ ਹਾਂ। ਇਹ ਸਰਕਾਰਾਂ ਤੋਂ ਜਿੰਨਾ ਚਿਰ ਸਾਡੀਆਂ ਮੰਗਾਂ ਮਸਲਿਆਂ ਦਾ ਹੱਲ ਨਹੀਂ ਹੁੰਦਾ, ਅਸੀਂ ਪਿੱਛੇ ਨਹੀਂ ਹਟਾਂਗੇ। ਜਿੰਨੀਆਂ ਮਰਜ਼ੀ ਜਾਨਾਂ ਲੱਗ ਜਾਣ, ਕਿੰਨੀਆਂ ਮਰਜ਼ੀ ਕੁਰਬਾਨੀਆਂ ਦੇਣੀਆਂ ਪੈ ਜਾਣ, ਅਸੀਂ ਆਪਣੀਆਂ ਮੰਗਾਂ ਮਸਲੇ ਹੱਲ ਕਰਵਾ ਕੇ ਲੈ ਕੇ ਆਵਾਂਗੇ। ਸਰਕਾਰ ਕੰਧ ਤੇ ਪੜ੍ਹਿਆ ਹੋਇਆ ਲਿਖਿਆ ਹੋਇਆ ਪੜ੍ਹ ਲੇ ਵੀ ਇਹ ਕਿਸਾਨ ਨੇ, ਮਜ਼ਦੂਰ ਨੇ, ਇਹ ਪਿੱਛੇ ਨਹੀਂ ਹਟਣ ਵਾਲੀ ਕੌਮ, ਇਹ ਗਾਹਾਂ ਨੂੰ ਵਧਾਂਗੇ, ਪਿੱਛੇ ਨਹੀਂ ਹਟਦੇ। ਅਸੀਂ ਆਪਣੀਆਂ ਮੰਗਾਂ ਮਸਲਿਆਂ ਦਾ ਹੱਲ ਕਰਵਾ ਕੇ ਲੈ ਕੇ ਆਵਾਂਗੇ।
ਕੀ ਕਹੋਗੇ, ਕੁਝ ਲੋਕ ਜਿਹੜਾ ਸੋਸ਼ਲ ਮੀਡੀਆ ਤੇ ਬੜਾ ਕਿਸਾਨ ਆਗੂਆਂ ਦੇ ਖਿਲਾਫ ਪ੍ਰਚਾਰ ਕਰ ਰਹੇ ਨੇ?
ਦੇਖੋ, ਇਹ ਅੱਜ ਦੀ ਨਹੀਂ ਗੱਲ, ਜੇ ਆਪਾਂ ਗੱਲ ਕਰ ਲਈਏ ਤਾਂ ਬਾਬੇ ਨਾਨਕ ਦੇ ਵੇਲੇ ਵੀ, ਉਦੋਂ ਵੀ ਬਾਬੇ ਨਾਨਕ ਦੇ ਵੀ ਡਲੇ ਮਾਰੀ ਗਏ ਨੇ ਲੋਕ, ਤਾਂ ਉਹਨੇ ਤਾਂ ਕੋਈ ਕਿਸੇ ਦਾ ਮਾੜਾ ਨਹੀਂ ਸੀ ਸੋਚਿਆ। ਉਹਨੇ ਤਾਂ ਕਿਹਾ ਕਿ ਵੰਡ ਛਕੋ, ਤਾਂ ਫਿਰ ਜਿਹੜਾ ਵੰਡ ਛਕਣ ਵਾਲਾ ਕਹਿੰਦਾ ਸੀ, ਜਦੋਂ ਉਹਦੇ ਡਲੇ ਵੱਜੀ ਗਏ ਨੇ, ਅਸੀਂ ਤਾਂ ਉਹਨਾਂ ਦੀ ਪੈਰ ਦੀ ਜੁੱਤੀ ਦੀ ਧੂੜ ਵਰਗੇ ਵੀ ਨਹੀਂ ਗੇ। ਲੋਕ ਸਾਰਾ ਕੁਝ ਸਾਨੂੰ ਕਹਿਣਗੇ, ਅਸੀਂ ਕਹਿੰਦੇ ਆ ਵੀ ਤੁਸੀਂ ਨਹੀਂ ਲੜ ਸਕਦੇ ਤਾਂ ਕਿਸੇ ਦੇ ਖਿਲਾਫ ਨਾ ਬੋਲੋ। ਅਸਲ ਦੇ ਵਿੱਚ ਤਾਂ ਮੈਦਾਨ ਦੇ ਵਿੱਚ ਉਤਰਨ ਦਾ ਫਰਜ਼ ਬਣਦਾ ਹੈ। ਸਾਡੇ ਨੇ, ਸਾਡੇ ਕਿਸਾਨ ਨੇ, ਕੋਈ ਦੁਸ਼ਮਣ ਨਹੀਂ ਸਾਡੇ, ਤਾਂ ਫਿਰ ਇਹ ਲੋਕ ਆਪੇ ਇਹਨਾਂ ਨੂੰ ਲੈ ਕੇ ਸੜਕਾਂ ਤੇ ਆ ਜਾਣਗੇ। ਜੇ ਨਾ ਵੀ ਉਹਨਾਂ ਨੇ ਸਾਡੇ ਖਿਲਾਫ ਐਵੇਂ ਕਰ ਚੱਲੇ, ਲੋਕ ਉਹਨਾਂ ਨੂੰ ਸੜਕਾਂ ਦੇ ਉੱਤੇ ਧੂਹ ਕੇ ਘੜੀਸ ਕੇ ਲੈ ਕੇ ਆਉਣ।
ਕੁਝ ਲੋਕ ਇਹ ਵੀ ਕਹਿੰਦੇ ਕਹਿੰਦੇ ਕਿਸਾਨ ਫੁਕਰਬਾਜੀ 'ਚ ਪੈਸੇ ਬਰਬਾਦ ਕਰ ਰਿਹਾ, ਦੂਜੇ ਪਾਸੇ ਕਹਿ ਰਿਹਾ ਅਸੀਂ ਕਰਜ਼ਦਾਰ ਹਾਂ, ਟਰੈਕਟਰ ਦਸ ਦਸ ਲੱਖ ਦੇ ਲੈ ਰਹੇ ਆ, ਉਹਨਾਂ ਦੇ ਉੱਪਰ ਵੱਡੇ ਵੱਡੇ ਜਿਹੜੇ ਸਪੀਕਰ ਲਗਾ ਰਹੇ ਹੈਗੇ।
ਦੇਖੋ, ਇਹ ਸਰਕਾਰਾਂ ਨੇਗੀਆਂ, ਸਰਕਾਰਾਂ ਉਹ ਸਾਰਾ ਕੁਝ ਕਰਦੀਆਂ ਹੁੰਦੀਆਂ ਨੇਗੀਆਂ। ਸਰਕਾਰ ਦਾ ਕੀ ਮਸਲਾ ਹੁੰਦਾ, ਉਹਨਾਂ ਨੇ ਛੱਡਣਾ ਹੁੰਦਾ ਪਿੰਡਾਂ ਦੇ ਵਿੱਚ। ਪਿੰਡਾਂ ਵਾਲੇ ਲੋਕ ਹੀ ਸਾਨੂੰ ਕਹਿਣ ਲੱਗੇ ਨੇ ਪਹਿਲਾਂ ਕਰਜ਼ਾ ਲੈ ਲਓ, ਪਿੱਛੋਂ ਕਹਿ ਦੋ ਖਤਮ ਕਰੋ। ਤਾਂ ਅਸੀਂ ਕਹਿੰਦੇ ਹਾਂ ਇਸ ਗੱਲ ਨੂੰ, ਜੇ ਸਾਨੂੰ ਜਿਣਸਾਂ ਦੇ ਭਾਅ ਦਿੱਤੇ ਵੇ ਹੁੰਦੇ, ਜਿਹੜੀ ਮੰਗ ਦੇ ਉੱਤੇ ਅਸੀਂ ਅੱਜ ਲੜੀ ਜਾਂਦੇ ਹਾਂ, ਐਨ ਐਸ ਪੀ ਦਾ ਭਾਅ ਸਾਨੂੰ ਦਿੱਤਾ ਵਾ ਹੁੰਦਾ, ਚਾਹੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਜਿਣਸਾਂ ਦੇ ਭਾਅ ਦਿੱਤੇ ਵੇ ਹੁੰਦੇ, ਸਾਡੇ ਕੋਲ ਤਾਂ ਕਰੋੜਾਂ ਦੀਆਂ ਗੱਡੀਆਂ ਹੋਣੀਆਂ ਚਾਹੀਦੀਆਂ ਸੀ ਅੱਜ ਨੂੰ। ਪਰ ਇਹ ਸਰਕਾਰ ਭੁਲੇਖੇ ਦੇ ਵਿੱਚ ਹੈ। ਅਸੀਂ ਕੋਈ ਕਰਜ਼ੇ ਵਾਲੀ ਜਿਹੜੀ ਗੱਲ ਕਰਦੇ ਹਾਂ, ਅਸੀਂ ਭੀਖ ਨਹੀਂ ਮੰਗਦੇ। ਸਾਡਾ ਲੁੱਟਿਆ ਹੋਇਆ ਮਾਲ ਅਸੀਂ ਵਾਪਸ ਕਰਾਉਣ ਦੀ ਖਾਤਰ ਕਹਿੰਦੇ ਸਾਥੋਂ ਲੁੱਟ ਲਿਆ ਮਾਲ, ਉਹ ਵਾਪਸ ਕਰੋ ਸਾਡਾ।
ਜਿਸ ਤਰ੍ਹਾਂ ਗੀਤਾਂ 'ਚ ਦਿਖਾਇਆ ਜਾਂਦਾ ਜੱਟ ਨੂੰ ਛਾਲਾਂ ਮਾਰਦੇ ਨੂੰ, ਅਸਲਾ ਚਲਾਉਂਦੇ ਨੂੰ, ਉਹ ਜੱਟ ਹੈਗਾ ਹਕੀਕਤ ਦੇ ਵਿੱਚ?
ਦੇਖੋ, ਗੀਤਾਂ ਦਾ ਜਿਹੜਾ ਹੈਗਾ, ਗੀਤਕਾਰ ਜਿਹੜੇ ਗਾਉਂਦੇ ਨੇ ਸਾਡੇ ਭਰਾ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜਾ ਜੱਟ ਹੈ ਕਿਹੜੇ ਗੀਤਾਂ ਦੇ ਵਿੱਚ ਉਹ ਛਾਲਾਂ ਮਾਰਦਾ, ਕਿਹੜੀਆਂ ਖੁਸ਼ੀਆਂ ਦੇ ਵਿੱਚ ਛਾਲਾਂ ਮਾਰਦਾ। ਤਾਂ ਅੱਜ ਜੇ ਗੱਲ ਕਰ ਲਈਏ, ਪੰਜਾਹ ਪੰਜਾਹ ਲੱਖ ਤੋਂ ਕਿਸਾਨ ਕਰਜ਼ਾਈ ਕੋਈ ਨਹੀਂ ਘੱਟ ਹੈਗਾ, ਚਾਹੇ ਆੜ੍ਹਤੀਏ ਦਾ ਹੋਵੇ, ਚਾਹੇ ਬੈਂਕ ਦਾ ਹੋਵੇ, ਚਾਹੇ ਕਿਸੇ ਦਾ ਹੋਰ ਦਾ ਹੋਵੇ, ਪੰਜਾਹ ਲੱਖ ਰੁਪਈਏ ਦਾ ਕਰਜ਼ਾਈ ਹੈ। ਕਿਸਾਨ ਕਿੱਥੇ ਛਾਲਾਂ ਮਾਰ ਰਿਹਾ ਹੈ? ਜਿਹੜੀ ਅਸੀਂ ਟਰੈਕਟਰਾਂ ਦੀ ਗੱਲ ਕਰਦੇ ਹਾਂ, ਤਾਂ ਅਸੀਂ ਟਰੈਕਟਰ ਲੈ ਲਏ, ਇਹ ਮੰਤਰੀਆਂ ਨੇ ਕਿੱਥੇ ਹਲ ਜੋੜੇ ਨੇ, ਕਿੰਨੀਆਂ ਕਿੰਨੀਆਂ ਮਹਿੰਗੀਆਂ ਗੱਡੀਆਂ ਲਈ ਫਿਰਦੇ ਨੇ, ਕਿੰਨੇ ਕਿੰਨੇ ਇਹਨਾਂ ਨੇ ਜਹਾਜ਼ ਖਰੀਦ ਰੱਖੇ ਨੇਗੇ। ਤਾਂ ਸਰਕਾਰ ਆਪ ਦੀ ਮੰਜੇ ਥੱਲੇ ਸੋਟਾ ਫੇਰੇ ਪਹਿਲਾਂ ਵੀ ਅਸੀਂ ਕੀ ਕਰੀ ਜਾਂਦੇ ਹਾਂ। ਅੱਜ ਤਾਂ ਉਹ ਟਰੈਕਟਰਾਂ ਦੇ ਨਾਲ ਕਮਾਈ ਕਰਦੇ ਹਾਂ, ਖੇਤ ਦੇ ਵਿੱਚੋਂ ਅਨਾਜ ਪੈਦਾ ਕਰਦੇ ਹਾਂ ਤਾਂ ਇਹਨਾਂ ਦੇ ਗੋਦਾਮ ਭਰਦੇ ਹਾਂ। ਅਸੀਂ ਉਹ ਜਿਣਸਾਂ ਦੇ ਭਾਅ ਮੰਗਦੇ ਹਾਂ, ਜਿਣਸਾਂ ਦੇ ਭਾਅ ਸਾਨੂੰ ਦੇ ਦਿਓ। ਅਸੀਂ ਕਰਜ਼ਾ ਮੁਕਤ ਕਰਾਉਣ ਦੀ ਗੱਲ ਨੂੰ ਵੀ ਨਹੀਂ ਕਰਦੇ, ਸਾਡੇ ਕੋਲ ਤਾਂ ਸਾਡੀ ਵਾਧੂ ਹੋ ਜਾਣੇ, ਅਸੀਂ ਕਿਉਂ ਭੀਖ ਮੰਗਾਂਗੇ ਸਰਕਾਰਾਂ ਤੋਂ? ਪਰ ਜਿੰਨਾ ਚਿਰ ਸਰਕਾਰ ਇਹ ਕੁਛ ਨਹੀਂ ਕਰਦੀ ਤਾਂ ਅਸੀਂ ਲੜਾਈ ਦੇ ਮੈਦਾਨ ਦੇ ਵਿੱਚ ਹਾਂ, ਪਿੱਛੇ ਨਹੀਂ ਹਟਾਂਗੇ, ਇਹਨਾਂ ਦੀ ਬੂਥ ਲਵਾ ਕੇ ਛੱਡਾਂਗੇ।
ਲੋਕ ਇਹ ਵੀ ਕਹਿੰਦੇ ਆ ਪ੍ਰਧਾਨ ਜੀ, ਹੁਣ ਸੋਸ਼ਲ ਮੀਡੀਆ ਦੇ ਉੱਪਰ ਕਹਿੰਦੇ ਕਿਸਾਨਾਂ ਦਾ ਜਿੱਥੇ ਜੀ ਕਰਦਾ, ਸਰਕਾਰ ਦੇ ਨੁਮਾਇੰਦੇ ਵੀ ਕਹਿੰਦੇ ਜਿੱਥੇ ਜੀ ਕਰਦਾ ਉੱਥੇ ਹੀ ਬੈਠ ਜਾਂਦੇ ਆ, ਵੀ ਲੋਕ ਪਰੇਸ਼ਾਨ ਹੁੰਦੇ ਆਗੇ, ਲੋਕਾਂ ਨੂੰ ਕਿਉਂ ਖੱਜਲ ਕੀਤਾ ਜਾਂਦਾ ਕਹਿੰਦੇ ਕਿਸਾਨਾਂ ਵੱਲੋਂ।
ਦੇਖੋ, ਜਿਹੜੇ ਪਿੰਡਾਂ ਵਾਲੇ ਸਾਡੇ ਕਿਸਾਨ ਨੇਗੇ, ਸਾਡੇ ਭਰਾ ਨੇ, ਉਹਨਾਂ ਨੂੰ ਹਾਲ ਤੱਕ ਮੇਰੇ ਹਿਸਾਬ ਦੇ ਨਾਲ ਤਾਂ ਪਤਾ ਹੀ ਨਹੀਂ ਲੱਗ ਰਿਹਾ, ਕਿਉਂਕਿ ਅਸੀਂ ਤਾਂ ਇੱਕ ਦਿਨ ਲੰਘਣਾ ਸੜਕ ਉੱਤੋਂ ਦੀ, ਸੜਕ ਉੱਤੋਂ ਦੀ ਟੱਪਣਾ, ਅਸੀਂ ਤਾਂ ਦੋ ਕਿਲੋਮੀਟਰ ਬਾੜ ਦਾ ਵਿੰਗ ਪਾ ਕੇ ਵੀ ਟੱਪ ਸਕਦਾ, ਕੋਈ ਬਹੁਤੀ ਵੱਡੀ ਗੱਲ ਨਹੀਂ। ਇੱਧਰਲੇ ਪਾਸਿਓਂ ਨਹੀਂ ਦੇਖਦੇ ਵੀ ਸਾਨੂੰ ਅੱਸੀ ਸਾਲਾਂ ਤੋਂ ਲੈ ਕੇ ਸਰਕਾਰਾਂ ਲੁੱਟ ਕਿੰਨਾ ਗਈਆਂ ਤੇ ਲੁੱਟ ਗਾਹਾਂ ਕਿੰਨਾ ਟਾਈਮ ਲੁੱਟਣਗੀਆਂ, ਉਹ ਗੱਲਾਂ ਨੂੰ ਨਹੀਂ ਦੇਖਦੇ। ਆਪਦੇ ਪੁੱਤ ਪੋਤਿਆਂ ਦੀ ਰੋਟੀ ਕਮਾਉਣ ਦੀ ਗੱਲ ਨਹੀਂ ਕਰਦੇ, ਤਾਂ ਆਪਦੀ ਜ਼ਮੀਨ ਬਚਾਉਣ ਦੀ ਗੱਲ ਨਹੀਂ ਕਰਦੇ। ਤਾਂ ਜਿਹੜੇ ਮੇਰੇ ਵਰਗੇ ਵੀ ਹੁੰਦੇ ਨੇ ਕਿ ਵਿੱਚ ਦੋ ਏਕੜ ਵਾਲਾ, ਉਹ ਵੀ ਕਹਿੰਦਾ ਮੈਂ ਹੀ ਆ ਜੋ ਕੁਛ ਹੈਗਾ, ਤਾਂ ਇਹ ਤਾਂ ਖਬਰ ਨਹੀਂ ਕਮਲੇ ਨੇ। ਪਰ ਅਸੀਂ ਭਰਾਵੋ ਕਮਲੇ ਨਹੀਂ, ਅਸੀਂ ਤੁਹਾਡੇ ਮੀਡੀਆ ਦੇ ਜਿਗਰੇ ਕਹਿਣਾ ਚਾਹੁੰਦੇ ਹਾਂ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਕੋਈ ਹੁੱਲੜਬਾਜ਼ ਨਹੀਂ, ਕੋਈ ਅਸੀਂ ਜਾਣਬੁੱਝ ਕੇ ਧਰਨਾ ਨਹੀਂ ਲਾਉਂਦੇ। ਕਿਸੇ ਦਾ ਕਿਹਦਾ ਜੀ ਕਰਦਾ ਵੀ ਇੱਥੇ ਰੇਲਾਂ ਦੀਆਂ ਪਟੜੀਆਂ ਤੇ ਆ ਕੇ ਬਹਿ ਜਾਣੀਆਂ। ਅੱਜ ਮੇਰਾ ਪੋਤਾ ਮੇਰੇ ਨਾਲ ਆਇਆ, ਤਾਂ ਕਿਹਦਾ ਜੀ ਕਰਦਾ ਅੱਜ ਦੇ ਸੱਤ ਸਾਲ ਦੇ ਪੋਤੇ ਨੂੰ ਲੈ ਕੇ ਪਟੜੀਆਂ ਤੇ ਬਹਿ ਜਾਈਏ, ਚਾਹੇ ਆਪਦੇ ਘਰਾਂ ਵਾਲੀਆਂ ਨੂੰ ਲੈ ਕੇ ਬਹਿ ਜਾਈਏ, ਚਾਹੇ ਆਪਦੀਆਂ ਮਾਵਾਂ ਨੂੰ ਨਾਲ ਲੈ ਕੇ ਬਹਿ ਜਾਈਏ ਸੜਕਾਂ ਦੀਆਂ ਪਟੜੀਆਂ ਤੇ। ਮਜਬੂਰੀ ਹੈ, ਸਰਕਾਰ ਸਾਡਾ ਸਾਰੀਆਂ ਮੰਗਾਂ ਮਸਲਿਆਂ ਦਾ ਹੱਲ ਕਰਦੇ, ਅਸੀਂ ਕਿਉਂ ਸੜਕਾਂ ਰੋਕਾਂਗੇ?
ਜਦੋਂ ਬੱਚਿਆਂ ਨੂੰ ਸੰਘਰਸ਼ 'ਚ ਲੈ ਕੇ ਆਉਂਦੇ ਹੋ, ਛੋਟੇ ਛੋਟੇ ਬੱਚਿਆਂ ਨੂੰ, ਮਨ ਦੇ ਵਿੱਚ ਨਹੀਂ ਹੁੰਦਾ ਵੀ ਅਸੀਂ ਬੱਚੇ ਉੱਥੇ ਕੋਈ ਘਟਨਾ ਵਾਪਰ ਜੇ, ਹੋਰ ਛੋਟੇ ਛੋਟੇ ਬੱਚਿਆਂ ਨੂੰ ਮੈਦਾਨ 'ਚ ਉਤਾਰ ਦਿੰਦੇ ਹੋ ਸੰਘਰਸ਼ ਦੇ?
ਦੇਖੋ, ਅਸੀਂ ਕਹਿੰਦੇ ਕਿ ਸਾਡੇ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਦੱਸਿਆ, ਉਹਨੇ ਚਾਰ ਵਾਰ ਤੇ ਸੀ, ਮੇਰਾ ਤਾਂ ਇਕੱਲਾ ਪੋਤਾ ਆਇਆ ਨਾ, ਉਹਨੇ ਚਾਰੇ ਪੁੱਤਰ ਵਾਰੇ, ਮਾਂ ਵਾਰੀ, ਬਾਪ ਵਾਰਤਾ, ਸੱਤਵਾਂ ਆਪ ਵਾਰਤਾ, ਉਹਨੇ ਕੀ ਲੈਣਾ ਸੀ ਕੁਛ? ਉਹਨੇ ਵੀ ਲੋਕਾਂ ਦੀ ਲੜਾਈ ਦੀ ਖਾਤਰ। ਮੈਂ ਕਹਿਣਾਗਾ ਜੇ ਸਾਨੂੰ ਆਪ ਦਾ ਕੋਈ ਵਾਰਨਾ ਵੀ ਪੈ ਗਿਆ, ਅਸੀਂ ਵਾਰ ਦਿਆਂਗੇ, ਕੋਈ ਪਰਵਾਹ ਨਹੀਂ ਕਰਦੇ ਹਾਂਗੇ। ਸਾਡੇ ਕਦੋਂ ਮਰਜ਼ੀ ਗੋਲੀ ਲੱਗ ਜੇ, ਆ ਪੋਤਾ ਬੈਠਾ, ਪੋਤੇ ਨੂੰ ਕਦੋਂ ਵੀ ਕੁਛ ਹੋ ਜੇ, ਲਾਠੀ ਚਾਰਜ ਦੇ ਵਿੱਚ ਹੋ ਜੇ, ਅਸੀਂ ਸ਼ਹੀਦਾਂ ਦੀ ਕਤਾਰ 'ਚ ਵਗ ਜਾਂਗੇ। ਕੁੱਤੇ ਵਾਲੀ ਮੌਤ ਘਰੇ ਪੈ ਕੇ ਮਰਨਾ ਨਹੀਂ ਅਸੀਂ ਚਾਹੁੰਦੇ ਹਾਂਗੇ।
ਵੋਟਾਂ ਆ ਗਈਆਂ ਨੇੜੇ, ਫਿਰ ਲੀਡਰ ਆਣਗੇ ਵੋਟਾਂ ਮੰਗਣ, ਵਾਅਦੇ ਕੀਤੇ ਜਾਂਦੇ ਆ, ਕਿੰਨੇ ਕੁ ਵਾਅਦੇ ਪੂਰੇ ਹੁੰਦੇ ਆ? ਇਸ ਸਵਾਲ ਪੁੱਛੋਗੇ ਲੀਡਰਾਂ ਨੂੰ?
ਦੇਖੋ, ਕੈਪਟਨ ਨੇ ਵੀ ਵਾਅਦੇ ਕੀਤੇ ਸੀ, ਗੁਟਕਾ ਸਾਹਿਬ ਦੀ ਸਹੁੰ ਖਾਧੀ ਵੀ ਮੈਂ ਸਾਰੇ ਕਰਜ਼ੇ ਤੇ ਲਕੀਰ ਮਾਰੂੰ, ਨਸ਼ੇ ਖਤਮ ਕਰ ਦੂੰਗਾ, ਹੋਰ ਕਿੰਨੀਆਂ ਮੰਗਾਂ ਮਸਲਿਆਂ ਤੇ ਬੋਲਿਆ ਸੀਗਾ। ਐਵੇਂ ਜ਼ਿਕਰੀ ਭਗਵੰਤ ਮਾਨ ਨੇ ਕੀਤਾ। ਇਹਨਾਂ ਨੇ ਕੁਛ ਨਹੀਂ ਕਿਸੇ ਨੂੰ ਕਰਕੇ ਦੇਣਾ। ਅਸੀਂ ਇਹਨਾਂ ਨੂੰ ਸਵਾਲ ਕਰਾਂਗੇ, ਪਿੰਡਾਂ ਦੇ ਵਿੱਚ ਘੇਰਾਂਗੇ, ਇਹਨਾਂ ਨੂੰ ਡਟ ਕੇ ਇਹਨਾਂ ਦਾ ਵਿਰੋਧ ਕਰਾਂਗੇ, ਭਾਵੇਂ ਅਸੀਂ ਅਕਾਲੀ ਹੋਣ, ਚਾਹੇ ਕਾਂਗਰਸੀ ਹੋਣ, ਚਾਹੇ ਆਪ ਵਾਲੇ ਹੋਣ, ਚਾਹੇ ਕੋਈ ਹੋਰ ਆ ਜੇ, ਸਾਰਿਆਂ ਨੂੰ ਘੇਰ ਘੇਰ ਕੇ ਸਵਾਲ ਕਰਾਂਗੇ ਅਸੀਂ।
ਕੁਝ ਲੋਕ ਇਹ ਵੀ ਕਹਿੰਦੇ ਆ, ਕਹਿੰਦੇ ਡੱਲੇਵਾਲ ਗਰੁੱਪ ਆ ਜਿਹੜਾ ਸਿੱਧੂਪੁਰ ਗਰੁੱਪ ਆ, ਉਹ ਕਿਤੇ ਨਾ ਕਿਤੇ ਭਾਜਪਾ ਨਾਲ ਅੰਦਰ ਖਾਤੇ ਮਿਲਿਆ ਹੋਇਆ ਹੈ। ਕਿੰਨੀ ਕੁ ਸੱਚਾਈ ਹੈ ਇਹ?
ਦੇਖੋ, ਲੋਕ ਬਹੁਤ ਕੁਝ ਕਹਿੰਦੇ ਨੇ। ਅਸੀਂ ਕਹਿੰਦੇ ਆ ਜੇ ਇਹ ਭਾਜਪਾ ਨਾਲ ਮਿਲਿਆ ਵਾ ਹੁੰਦਾ ਤਾਂ ਫਿਰ ਸਾਨੂੰ ਇਹ ਬਾਰਡਰਾਂ ਤੇ ਲੈ ਕੇ ਨਹੀਂ ਸੀ ਜਾਂਦਾ। ਫਿਰ ਇਹ ਕਿਉਂ ਉਹ ਨੌਜਵਾਨ ਨੂੰ ਸ਼ਹੀਦ ਕਰਵਾਉਂਦਾ ਜਿਹੜਾ ਅਸੀਂ ਪੰਜ ਸੌ ਕਿਸਾਨ ਉੱਥੇ ਫੱਟੜ ਕਰਵਾ ਲਿਆ? ਜੇ ਇਹ ਉਹਨਾਂ ਨਾਲ ਮਿਲਿਆ ਵਾ ਹੁੰਦਾ ਫਿਰ ਇਹ ਕਿਸਾਨਾਂ ਨੂੰ ਫੱਟੜ ਨਹੀਂ ਸੀ ਹੋਣ ਦਿੰਦਾ, ਫਿਰ ਇਹ ਲੋਕਾਂ ਨੂੰ ਪਿੱਛੇ ਰੋਕ ਲੈਂਦਾ ਵੀ ਗਾਹਾਂ ਨਹੀਂ ਆਪਾਂ ਨੇ ਜਾਣਾ। ਇਹ ਜਿਹੜੇ ਸਾਡੇ ਲੋਕ ਨੇ ਉਹ ਆਪਦੀ ਡਰਦੇ ਮਾਰੇ ਇਧਰਲੇ ਪਾਸਿਓਂ ਭਾਸ਼ਣ ਦੇ ਛੱਡਦੇ ਨੇ ਵੀ ਡੱਲੇਵਾਲ ਤਾਂ ਆਰ ਐਸ ਐਸ ਦਾ। ਜਿਹੜੇ ਬੰਦੇ ਖੁਦ ਡੱਲੇਵਾਲ 'ਚ ਕੰਮ ਕਰਕੇ ਗਏ ਨੇ ਕਿ ਮੇਰੇ ਆਉਣ ਤੋਂ ਪਹਿਲਾਂ, ਉਹ ਵੀ ਕਹੀ ਜਾਂਦੇ ਨੇ ਡੱਲੇਵਾਲ ਆਰ ਐਸ ਐਸ ਦਾ। ਪਹਿਲਾਂ ਕਹੀ ਗਏ ਨੇ ਡਕੌਂਦੇ ਵਾਲੇ ਆਰ ਐਸ ਐਸ ਦੇ ਆ, ਇਹ ਉਗਰਾਹਾਂ ਵਾਲੇ ਆਰ ਐਸ ਐਸ ਦੇ ਆ। ਅਸੀਂ ਨਹੀਂ ਕਿਸੇ ਨੂੰ ਕਹਿੰਦੇ ਹਾਂਗੇ ਵੀ ਨਾ ਡੱਲੇਵਾਲ ਆਰ ਐਸ ਐਸ ਦਾ, ਨਾ ਕੋਈ ਹੋਰ ਜਥੇਬੰਦੀ ਆਰ ਐਸ ਐਸ ਦੀ ਹੈ। ਇਹ ਕਿਸਾਨਾਂ ਦੀਆਂ ਨਿਰੋਲ ਜਥੇਬੰਦੀਆਂ ਨੇ, ਕਿਸਾਨਾਂ ਦੀਆਂ ਮੰਗਾਂ ਮਸਲਿਆਂ ਤੇ ਲੜਦੇ ਨੇ। ਅਸੀਂ ਸਾਰੀਆਂ ਜਥੇਬੰਦੀਆਂ ਦਾ ਧੰਨਵਾਦ ਕਰਦੇ ਹਾਂ। ਅੱਜ ਦੂਜੀਆਂ ਜਥੇਬੰਦੀਆਂ ਇੱਧਰਲੇ ਪਾਸੇ ਰੇਲ ਦੀ ਪਟੜੀ ਤੇ Mansa ਬਹਿ ਗਈਆਂ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ।
ਜਿਹੜਿਆਂ ਨੇ ਅੱਜ ਆਵਾਜ਼ ਤਾਂ ਉਠਾਈ ਹੈ ਨਾ, ਜਿਹੜੇ ਸਾਨੂੰ ਆਰ ਐਸ ਐਸ ਦੇ ਕਹਿੰਦੇ ਸੀ, ਉਹੀ ਸਾਨੂੰ ਅੱਜ ਆਵਾਜ਼ ਤਾਂ ਉਠਾਈ ਬੈਠੇ ਨੇ ਨਾ। ਅਸੀਂ ਤਾਂ ਇਹਨਾਂ ਇਹਨਾਂ ਦਾ ਧੰਨਵਾਦ ਕਰ ਸਕਦੇ ਹਾਂ। ਅਸੀਂ ਕਹਿੰਦੇ ਹਾਂ ਸਾਡੇ ਦੇ ਵਿੱਚ ਤੁਹਾਡੇ ਸੌ ਮਤਭੇਦ ਹੋਣਗੇ, ਆਹ ਕਿਸਾਨਾਂ ਦਾ ਕੀ ਕਸੂਰ ਹੈ? ਕਿਸਾਨਾਂ ਦਾ ਤਾਂ ਕੋਈ ਕਸੂਰ ਨਹੀਂ ਨਾ। ਇਹ ਕਿਸਾਨਾਂ ਦੇ ਵਿੱਚ ਜਦੋਂ ਕਸੂਰ ਨਹੀਂ, ਕਿਸਾਨਾਂ ਦੀਆਂ ਮੰਗਾਂ ਮਸਲਿਆਂ ਨੂੰ ਲੈ ਕੇ ਸਾਡੇ ਜਿਹੜੇ ਬਾਰਡਰਾਂ ਤੇ ਅਸੀਂ ਬੈਠੇ ਆਂਗੇ, ਗੈਰ ਸਿਆਸੀ ਰਾਜਨੀਤਿਕ ਬੈਠੇ ਆ, ਉਹ ਬਾਰਡਰਾਂ ਤੇ ਨਾ ਬੈਠਣ। ਇਹ ਤਾਂ ਬਾਰਾਂ ਤੇਰਾਂ ਬਾਰਡਰ ਪੈਂਦੇ ਨੇਗੇ।
ਇਹ ਜਥੇਬੰਦੀ ਵਾਲੇ ਕਹਿੰਦੇ ਅਸੀਂ ਜਾਣ ਨੂੰ ਤਿਆਰ ਸੀ, ਪਰ ਇਹਨਾਂ ਨੇ ਜਿਹੜਾ ਖੁਦ ਹੀ ਇਕੱਲਿਆਂ ਨੇ ਮੋਰਚਾ ਸ਼ੁਰੂ ਕਰ ਲਿਆ, ਪਤਾ ਨਹੀਂ ਕੀ ਇਹਨਾਂ ਦੇ ਮਨ 'ਚ ਸੀਗਾ।
ਦੇਖੋ, ਕੁਛ ਨਹੀਂ ਸੀ, ਚਿੱਠੀਆਂ ਪਹਿਲਾਂ ਵੀ ਕੱਢੀਆਂ ਹੋਈਆਂ। ਉਦੋਂ ਬਾਅਦ ਦੇ ਵਿੱਚ ਅਸੀਂ ਬਰਨਾਲੇ ਦੇ ਵਿੱਚ ਰੈਲੀ ਕੀਤੀ ਹੈ, ਤਿੰਨ ਰੈਲੀਆਂ ਵੱਡੀਆਂ ਕਰੀਆਂ ਨੇ। ਉਹ ਰੈਲੀਆਂ ਦੇ ਵਿੱਚ ਅਸੀਂ ਐਲਾਨ ਕੀਤਾ ਬਰਨਾਲੇ ਵਾਲੀ ਚ ਅਖੀਰਲੀ ਰੈਲੀ ਦੇ ਵਿੱਚ। ਤਾਂ ਜਦੋਂ ਐਲਾਨ ਕਰਿਆ ਤਾਂ ਉਦੋਂ ਇਹਨਾਂ ਨੂੰ ਸਾਰਿਆਂ ਨੂੰ ਪਤਾ ਸੀ। ਐਵੇਂ ਅੱਜ ਕੋਈ ਮਰਜ਼ੀ ਕੁਛ ਕਹੀ ਜਾਵੇ, ਉਗਰਾਹਾਂ ਜਥੇਬੰਦੀ ਵਾਲਿਆਂ ਨੂੰ ਵੀ ਪਤਾ ਸੀ, ਡਕੌਂਦੇ ਵਾਲਿਆਂ ਨੂੰ ਵੀ ਪਤਾ ਸੀ, ਹੋਰ ਜਥੇਬੰਦੀਆਂ ਨੂੰ ਵੀ ਪਤਾ ਜਿਹੜੀਆਂ ਪੈਂਤੀ ਛੱਤੀ ਨੇ ਗੀਆਂ। ਪਰ ਅੱਜ ਲੋਕਾਂ ਤੋਂ ਬਚਣ ਦੇ ਮਾਰੇ ਇਹ ਕਹਿ ਰਹੇ ਨੇ, ਮੀਡੀਆ ਦੇ ਉੱਤੇ ਬਿਆਨ ਦੇ ਦਿੰਦੇ ਨੇ, ਸੋਸ਼ਲ ਮੀਡੀਆ ਤੇ ਬਿਆਨ ਦੇ ਦਿੰਦੇ ਨੇ ਵੀ ਯਾਰ ਇਹਨਾਂ ਨੇ ਹੱਥ ਚੱਕ ਲਈ, ਇਹ ਐਂ ਕਰ ਗਏ, ਇਹ ਵਾਅਦਾ ਕਰ ਗਏ ਵੀ ਇਹਨਾਂ ਨੇ ਸਾਨੂੰ ਸੱਦਿਆ ਨਹੀਂ, ਇਹਨਾਂ ਨੇ ਬੁਲਾਇਆ ਨਹੀਂ। ਜੇ ਮੰਨ ਲਓ ਜੇ ਕਿਸਾਨਾਂ ਦੇ ਤਹਿਸੀਕ ਕਹਾਉਂਦੇ ਨੇ, ਜੇ ਸੱਚੋ ਹੀ ਕਿਸਾਨਾਂ ਦੀਆਂ ਜਥੇਬੰਦੀਆਂ, ਫਿਰ ਇਹ ਲੈ ਕੇ ਆਪਦੇ ਕੇਡਰ ਨੂੰ ਆਪ ਪਿਆ ਆਹੀ ਰੋਡ ਵਿਹਲਾ ਪਿਆ, ਬਹਿ ਜਾਣ, ਸਾਡੇ ਵਿੱਚ ਨਾ ਬੈਠਣ। ਆ ਬੋਹਾ ਵਾਲੇ ਸੜਕ ਤੇ ਬਾਹਮਣੀ ਵਾਲੇ ਕੋਲੇ ਨਾਕਾ ਲੱਗਿਆ ਹੋਇਆ, ਉੱਥੇ ਲਿਆ ਕੇ ਬਹਿ ਜਾਣ, ਅਸੀਂ ਤਾਂ ਕੋਈ ਰੋਕਦੇ ਨਹੀਂ ਹਾਂਗੇ। ਜੇ ਸਾਡੇ ਵਿੱਚ ਨਹੀਂ ਬੈਠ ਸਕਦੇ, ਵਿੱਚ ਵੀ ਬੈਠਣ। ਜੇ ਮਿਲਾਂਗੇ, ਅਸੀਂ ਇਕੱਠੇ ਹੋਵਾਂਗੇ, ਫਿਰ ਸਾਡੀ ਤਾਕਤ ਨੇ ਵਧਣਾ, ਸਰਕਾਰ ਨੂੰ ਪੱਬਾਂ ਭਾਰ ਕਰ ਲਾਂਗੇ।
ਲੱਗਦਾ ਨਹੀਂ ਜਿਹੜੀ ਬਿਆਨਬਾਜ਼ੀ ਕਰਨ ਦੀ ਬਜਾਏ ਸਾਰੇ ਜਥੇਬੰਦੀਆਂ ਨੂੰ ਬੈਠ ਕੇ ਮੀਟਿੰਗ ਕਰ ਲੈਣੀ ਚਾਹੀਦੀ ਆ, ਜਿਵੇਂ ਸਿਰਫ ਬਿਆਨਬਾਜ਼ੀ ਉਹਦੇ ਦੂਜੇ ਨੂੰ ਬਦਨਾਮ ਕਰ ਰਹੇ ਹੋ।
ਦੇਖੋ, ਹੈਗਾ ਇਹ, ਜਦੋਂ ਇੱਕ ਦੂਜੇ ਤੇ ਦੂਜੇ ਤੇ ਚਿੱਕੜ ਸੁੱਟਦੀਆਂ ਨੇ ਜਥੇਬੰਦੀਆਂ, ਉਦੋਂ ਲੋਕ ਵੀ, ਸਾਡੀ ਜਿਹੜੀ ਆਮ ਜਨਤਾ ਹੈ, ਉਹ ਵੀ ਚਿੰਤਕ ਹੋ ਜਾਂਦੀ ਹੈ ਵੀ ਯਾਰ ਕੀ ਹੋਈ ਜਾਂਦਾ ਇਹ ਥੱਲੇ ਵਿੱਚ, ਕੀ ਹੋਈ ਜਾਂਦਾ ਜਥੇਬੰਦੀਆਂ 'ਚ। ਪਰ ਅਸੀਂ ਕਹਿੰਦੇ ਮਤਭੇਦ ਨੇ, ਸੌ ਲੱਖਾਂ ਹੀ ਮਤਭੇਦ ਰਹਿਣਗੇ। ਆਹ ਤਾਂ ਕਿਸਾਨਾਂ ਦੇ ਮਸਲੇ ਆ ਨਾ, ਇਸ ਕਿਸਾਨਾਂ ਦੇ ਮਸਲਿਆਂ ਦੇ ਉੱਤੇ ਤਾਂ ਉੱਠ ਕੇ ਜਾ ਸਕਦੇ ਨੇ, ਕਿ ਉੱਦਾਂ ਜਾਣਗੇ ਜਿੱਦੇ ਲੋਕ ਇਹਨਾਂ ਨੂੰ ਛਿੱਤਰ ਮਾਰ ਮਾਰ ਕੇ ਲੈ ਕੇ ਗਏ, ਘੜੀਸ ਕੇ ਲੈ ਕੇ ਗਏ, ਫਿਰ ਉੱਦਾਂ ਹੀ ਤੁਰਨਗੇ। ਇਹ ਤਾਂ ਇਹਨਾਂ ਦਾ ਆਪਦੇ ਆਪ ਬਣਦਾ ਹੈ। ਆਹ ਜਿੰਨਾ ਕੇਡਰ ਇਹਨਾਂ ਦੇ ਨਾਲੋਂ ਟੁੱਟੀ ਜਾਂਦਾ ਹੈ, ਇਸੇ ਕਾਰਨਾਂ ਕਰਕੇ ਟੁੱਟਦਾ ਹੈ। ਕੋਈ ਐ ਨਹੀਂ ਹੈਗਾ ਵੀ ਊਂ ਜਾਈ ਜਾਂਦੇ ਨੇ ਲੋਕ। ਲੋਕਾਂ ਨੂੰ ਪਤਾ ਹੈ, ਲੋਕ ਜਾਗ ਚੁੱਕੇ ਨੇਗੇ, ਪਹਿਲਾਂ ਵਾਲੇ ਲੋਕ ਨਹੀਂ ਰਹੇ ਵੀ ਅਸੀਂ ਐਸੇ ਜਥੇਬੰਦੀ ਦੇ ਮਗਰ ਆ। ਬਹੁਤ ਵੱਡਾ ਕੇਡਰ ਹੈ ਜੀ, ਵੱਡਾ ਇਕੱਠ ਹੈ ਵੀ ਉੱਥੇ ਹੀ ਰਹਿਣਾ। ਅੱਜ ਲੋਕ ਆਪਦੇ ਕੰਮਾਂ ਦੀ ਖਾਤਰ ਸਭ ਲੋਕ ਸਾਡੇ ਸਾਡੇ ਨਾਲ ਨੇ, ਪਿੱਛੇ ਨਹੀਂ ਹੈਗੇ। ਡਟ ਕੇ ਲੜਾਂਗੇ, ਪਿੱਛੇ ਨਹੀਂ ਹਟਾਂਗੇ, ਕੁਰਬਾਨੀਆਂ ਦੇ ਦਿਆਂਗੇ, ਪਰ ਲੋਕਾਂ ਦੇ ਮੰਗਾਂ ਮਸਲੇ ਤੋਂ ਪਿੱਛੇ ਨਹੀਂ ਕਦੀ।
ਲੋਕ ਇਹ ਵੀ ਕਹਿੰਦੇ ਆ ਕਿ ਲੋਕਾਂ ਦਾ ਸਵਾਲ ਇਹ ਆ, ਕਹਿੰਦੇ ਆਗੂ ਲੁੱਕ ਕੇ ਬਹਿ ਜਾਂਦੇ ਨੇ, ਦੂਜੇ ਆਮ ਨੌਜਵਾਨਾਂ ਨੂੰ ਅੱਗੇ ਕਰ ਦਿੰਦੇ ਆ ਮਰਵਾਉਣ ਦੇ ਲਈ ਜੀ।
ਦੇਖੋ, ਜੇ ਗੱਲ ਕਰ ਲਈਏ, ਉਹਦੇ ਸਾਡੀ ਵਾਰੀ ਲੱਗੀ ਵੀ ਸੀਗੀ, ਮੈਂ ਵੀ ਮੂਹਰੇ ਸੀ ਉਸ ਦਿਨ ਦੇ ਉੱਤੇ।
ਤੇ ਬਠਿੰਡੇ ਜ਼ਿਲ੍ਹੇ ਦਾ ਪ੍ਰਧਾਨ ਉਹ ਵੀ ਸਾਡੇ ਨਾਲ ਸੀ, ਕਾਕਾ ਸਿੰਘ ਕੋਰੜਾ ਵੀ ਨਾਲ ਸੀ, ਤੇ ਇੱਕ ਮੰਨੂ ਤਿਹਾੜ ਹੈ, ਪਤਾ ਨਹੀਂ ਪੰਨੂ ਤਿਹਾੜ ਹੈ, ਉਹ ਹਰਿਆਣੇ ਦਾ ਲੀਡਰ ਹੈਗਾ ਸਾਡਾ, ਸਾਡੀ ਜਥੇਬੰਦੀ ਦਾ, ਤੇ ਉਹ ਉਹ ਵੀ ਸਾਡੇ ਨਾਲ ਸੀ। ਅਸੀਂ ਉਸ ਦਿਨ ਦੇ ਉੱਤੇ ਜਿੱਥੇ ਗੋਲੀ ਲੱਗੀ ਹੈ ਜਮਾਂ ਮੂਹਰੇ ਸੀਗੇ। ਜਦੋਂ ਸਾਡੇ ਲੋਕਾਂ ਦੇ ਉੱਤੇ ਇਹਨਾਂ ਨੇ ਅੰਨ੍ਹੇਵਾਹੀ ਸੁੱਟਤਾ ਤਾਂ ਉਹ ਕਣਕ ਦੇ ਬੰਨੀ ਜਿਹੜੇ ਪਾਸੇ ਘੱਟ ਸੀ ਗਿਣਤੀ, ਘੱਟ ਗਿਣਤੀ 'ਚ ਉਹਨਾਂ ਨੇ ਗੋਲੀ ਚਲਾਤੀ ਤੇ ਉਹ ਸਾਡੇ ਨੌਜਵਾਨ ਦੇ ਲੱਗ ਗਈ ਗੋਲੀ। ਤੇ ਅਸੀਂ ਸੀ ਸੜਕ ਦੇ ਉੱਤੇ, ਸੜਕ ਦੇ ਉੱਤੇ ਇਹਨਾਂ ਨੇ ਅੱਥਰੂ ਗੈਸ ਦੇ ਗੋਲਿਆਂ ਦਾ ਮੀਂਹ ਵਰਾਇਆ। ਕਿਸਾਨ ਸਾਡੇ ਫੱਟੜ ਵੀ ਕੀਤੇ ਹੈ, ਸਿਹਤਾਂ ਵੀ ਖਰਾਬ ਹੋਈਆਂ, ਅੱਖਾਂ ਵੀ ਖਰਾਬ ਹੋਈਆਂ, ਗਲੇ ਵੀ ਖਰਾਬ ਹੋਏ ਨੇ। ਤਾਂ ਅਸੀਂ ਕਹਿੰਦੇ ਹਾਂ ਕੋਈ ਆਗੂ ਲੀਡਰਸ਼ਿਪ ਕਦੇ ਵਾਸਤੇ ਪਿੱਛੇ ਨਹੀਂ ਸੀ, ਹਰ ਵਕਤ ਮੂਹਰੇ ਰਹਿੰਦੀ ਹੈ।
ਇੱਕ ਅਖੀਰਲਾ ਸਵਾਲ ਆ ਪ੍ਰਧਾਨ ਜੀ, ਚੋਣ ਜਾਬਤਾ ਬਹੁਤ ਨਜ਼ਦੀਕ ਆ ਗਿਆ, ਸਮਾਂ ਲੱਗਣ ਵਾਲਾ ਗਾ, ਉੱਥੇ ਬੈਠੇ ਰਹੋਗੇ ਕੀ ਤੋਂ ਮਨਵਾਉਂਗੇ ਮੰਗਾਂ ਫਿਰ ਜਦੋਂ ਗੱਲਬਾਤ ਹੀ ਨਾ ਹੋਈ?
ਠੀਕ ਆ, ਅਸੀਂ ਕਹਿੰਦੇ ਹਾਂ ਚੋਣ ਜਾਬਤਾ ਤਾਂ ਉਦੋਂ ਵੀ ਲੱਗਿਆ ਸੀ ਜਦੋਂ ਬਾਦਲ ਦੀ ਸਰਕਾਰ ਸੀਗੀ, ਜਦੋਂ ਨਰਮਾ ਵੱਡੀ ਪੱਧਰ ਤੇ ਮਰਿਆ ਸੀਗਾ, ਉਦੋਂ ਚੋਣ ਜਾਬਤਾ ਲੱਗ ਗਿਆ ਸੀ। ਮਾਰ ਮੰਗਦੇ ਸੀਗੇ ਨਰਮੇ ਦੀ ਮਾਰ, ਬਠਿੰਡੇ ਦੇ ਵਿੱਚ ਮੋਰਚਾ ਲਾ ਕੇ ਰੱਖਿਆ। ਤਾਂ ਜਦੋਂ ਆਪਾਂ ਨੂੰ ਵੀ ਪਤਾ ਸੀ ਵੀ ਚੋਣ ਜਾਬਤਾ ਲੱਗੂਗਾ ਤਾਂ ਉਸ ਦਿਨ ਦੇ ਉੱਤੇ ਡੀਸੀ ਬਲੈਕਸੋ ਸਾਰੇ ਦਾ ਸਾਰਾ ਆਪਾਂ ਨੇ ਘੇਰ ਲਿਆ। ਜਦੋਂ ਘੇਰ ਲਿਆ ਤਾਂ ਫਿਰ ਸਤਾਰਾਂ ਹਜ਼ਾਰ ਰੁਪਇਆ ਬਾਦਲ ਨੂੰ ਰਾਤੇ ਰਾਤ ਏਕੜ ਦਾ ਪਾਉਣਾ ਪੈ ਗਿਆ ਸੀ। ਉਦੋਂ ਛੇ ਪਤਾ ਨਹੀਂ ਸਾਢੇ ਛੇ ਕਰੋੜ ਰੁਪਈਆ ਇਹਨਾਂ ਨੇ ਰਾਤੇ ਰਾਤ ਸਾਡੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾਉਣਾ ਸ਼ੁਰੂ ਕਰਤਾ ਸੀ। ਉਵੇਂ ਹੀ ਕਰੀਏ ਕਰਾਂਗੇ, ਅਸੀਂ ਪਿੱਛੇ ਨਹੀਂ ਹਟ ਕੇ ਆਵਾਂਗੇ। ਸਰਕਾਰ ਜਾਂਦੀ ਆ ਜਾਵੇ, ਰਹਿੰਦੀ ਆ ਰਹੇ, ਜੇ ਇਹਦੀ ਸਰਕਾਰ ਰਹਿ ਗਈ ਤਾਂ ਵੀ ਲੜਾਂਗੇ, ਜੇ ਸਰਕਾਰ ਬਦਲ ਕੇ ਆਉਂਦੀ ਹੈ ਤਾਂ ਉਹਦੇ ਖਿਲਾਫ ਵੀ ਲੜਾਂਗੇ। ਲੜਾਈ ਸਾਡੀ ਜਿਉਂ ਤੇ ਤਿਉਂ ਰਹੂ।
ਧਰਨਾ ਉੱਥੇ ਹੀ ਰਹੂਗਾ ਲਾਗੂ ਜਮਾ ਉਹਨਾਂ ਚਿਰ?
ਇੱਥੋਂ ਚੱਕਦੇ ਨਹੀਂ ਅਸੀਂ, ਧਰਨਾ ਨਹੀਂ ਚੱਕਾਂਗੇ, ਇੱਥੇ ਹੀ ਧਰਨਾ ਰੱਖਾਂਗੇ। ਅਸੀਂ ਆਪਣੀਆਂ ਮੰਗਾਂ ਮਸਲਿਆਂ ਦਾ ਹੱਲ ਕਰਾਏ ਬਿਨਾਂ ਵਾਪਸ ਨਹੀਂ ਆਵਾਂਗੇ।
ਹਾਂ ਬਿਲਕੁਲ। ਮਾਤਾ ਜੀ, ਕੀ ਕਹੋਗੇ, ਆਪਣੇ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਤੁਸੀਂ ਜਦੋਂ ਸੜਕਾਂ ਤੇ ਬੈਠ ਜਾਂਦੇ ਹੋ, ਦੇਸ਼ ਦਾ ਅੰਦਾਜ਼ਾ ਤਾਂ ਮਨ ਨੂੰ ਹੁੰਦਾ ਕਿਤੇ ਵੀ ਪੂਰੇ ਅਨਾਜ ਦਿੰਦਾ ਦੇਸ਼ ਨੂੰ ਤਾਂ ਰੋਲਣਾ ਪੈਂਦਾ?
ਹੋਰ ਜੀ, ਇਹ ਤਾਂ ਹੁਣ ਹੈਗੀ ਹੈ, ਇਸ ਗੱਲ ਤਾਂ ਹੈਗੀ ਹੈ। ਜੇ ਸਰਕਾਰ ਹੁਣ ਮ- ਮਸਲਾ ਹੱਲ ਕਰੇ ਕਸਮੇ, ਸਾਨੂੰ ਕੀ ਲੋੜ ਹੈ ਇੱਥੇ ਸੜਕਾਂ ਤੇ ਰੋਲਣ ਦੀ ਜਾਂ ਦਿੱਲੀ ਜਾਣ ਦੀ? ਹੁਣ ਜਿੰਨਾ ਚਿਰ ਸਰਕਾਰ ਸਾਡੀਆਂ ਸਾਡੀਆਂ ਮੰਗਾਂ ਦੇ ਨਹੀਂ ਰਹੀ, ਓਨਾ ਚਿਰ ਅਸੀਂ ਤਾਂ ਨਾ ਤਾਂ ਉੱਥੋਂ ਮੋਰਚਾ ਚੱਕਿਆ ਤੇ ਨਾ ਸੜਕਾਂ ਬਸ ਆ ਜਿਵੇਂ ਹੁਣ ਵੀ ਹੁਣ ਜਾਮ ਲਾ ਰੱਖਿਆ, ਨਾ ਅਸੀਂ ਇਸ ਲੋਟ ਜਾਮ ਕਰਨ ਨੂੰ ਹਟ ਗਏ, ਅਸੀਂ ਜਮਾਂ ਪਿੱਛੇ ਨਹੀਂ ਹਟਦੇ ਜਿੰਨਾ ਚਿਰ ਸਰਕਾਰ ਸਾਡੀਆਂ ਸਾਰੀਆਂ ਮੰਗਾਂ ਪੂਰੀਆਂ ਨਹੀਂ ਕਰਦੀ।
ਲੋਕ ਕਹਿੰਦੇ ਜਿੱਥੇ ਜੀ ਕਰਦਾ ਧਰਨਿਆਂ ਤੇ ਬਹਿੰਦੇ ਨੇ ਲੋਕਾਂ ਨੂੰ ਪਰੇਸ਼ਾਨ ਕਰਨ ਲਈ।
ਨਾ ਜੀ, ਲੋਕਾਂ ਨੂੰ ਕਿਹੜਾ ਪਤਾ ਨਹੀਂ ਹੁਣ ਵੀ ਸਾਡੇ ਨਾਲ ਕੀ ਹੋ ਰਿਹਾ। ਹਜੇ ਵਿੱਚ ਲੋਕਾਂ ਨੂੰ ਤਾਂ ਇਹ ਨਹੀਂ ਪਤਾ ਵੀ ਸਾਡੇ ਨਾਲ ਸਰਕਾਰ ਕਰ ਕੀ ਰਹੀ ਹੈ। ਹੂੰ ਉਹ ਜਦੋਂ ਸਰਕਾਰ ਵੋਟਾਂ ਮੰਗਣਾ, ਜਦੋਂ ਤਾਂ ਅੰਦਰ ਬਹਾ ਬਹਾ ਉਹਨਾਂ ਨੂੰ ਬਿਸਕੁਟਾਂ ਨਾਲ ਚਾਹ ਪਿਆਉਂਦੇ, ਜਵਾਕਾਂ ਨੂੰ ਰਵਾਉਂਦੇ ਐਡੇ ਐਡਿਆਂ ਨੂੰ। ਮੇਰੇ ਵਰਗੀਆਂ ਵੀ ਉਹ ਤਾਂ ਕਹਿੰਦੀਆਂ ਬਸ ਅੱਜ ਲੀਡਰ ਆਏ ਨੇ, ਉਹਨਾਂ ਨੂੰ ਚਾਹ ਪਿਆਉਣੀ ਹੈ ਬਿਸਕੁਟਾਂ ਨਾਲ, ਤੂੰ ਨਾ ਖਾ, ਚੁੱਪ ਕਰਕੇ ਬਹਿ ਜਾ। ਤੇ ਬਾਅਦ ਚ ਪਤਾ ਲੱਗਦਾ ਵੀ ਆ ਸਾਡੇ ਨਾਲ ਕੀ ਕਰਦੇ ਨੇ ਸਰਕਾਰਾਂ। ਹੂੰ
ਵੋਟਾਂ ਤਾਂ ਫੇਰ ਆ ਗਈਆਂ, ਬਿਸਕੁਟ ਫੇਰ ਖਵਾਉਂਗੇ।
ਹੁਣ ਹੁਣ ਤਾਂ ਜਿਹੜਾ ਕੋਈ ਬਸ ਨਾ ਮੰਨੂ ਉਹ ਖਵਾਊ, ਸਾਡੇ ਵਰਗੇ ਤਾਂ ਖਵਾਉਂਦੇ ਨਹੀਂ। ਹੁਣ ਤਾਂ ਸਾਨੂੰ ਤਾਂ ਪਤਾ ਹੀ ਆ ਹੁਣ ਵੀ ਕੀ ਹਾਲ ਹੋਈ ਜਾਂਦਾ, ਦੁਨੀਆ ਨੂੰ ਸਾਰੀ ਨੂੰ ਪਤਾ ਹੀ ਹੈ।
ਤਾਂ ਸਾਰੀ ਦੁਨੀਆ ਨੂੰ ਪਤਾ ਹੀ ਹੈ ਵੀ ਹੁਣ ਸਾਡੇ ਨਾਲ ਸਰਕਾਰ ਕੀ ਹਾਲ ਕਰ ਰਹੀ ਹੈ। ਹੁਣ ਜੇ ਨਾ
ਛੋਟੇ ਛੋਟੇ ਬੱਚੇ ਪੜਨ ਦਾ ਸਮਾਂ ਗਾ ਇਹਨਾਂ ਦਾ, ਇਹਨਾਂ ਨੂੰ ਧਰਨੇ 'ਚ ਵਾੜਦੇ ਰਹੇ ਹੋਣਗੇ।
ਹੋਰ ਕੀ ਕਰੀਏ ਜੀ, ਹੁਣ ਜਦੋਂ ਸਰਕਾਰ ਨੇ ਕੋਈ ਮਸਲੇ ਹੱਲ ਨਹੀਂ ਕਰ ਛੱਡ, ਫਿਰ ਇਹਨਾਂ ਦਾ ਰਹੂ ਕੀ? ਜੇ ਸਰਕਾਰ ਨੇ ਕੋਈ ਆਪਦਾ ਮੰਗ ਮੰਨੀ ਨਾ ਤੇ ਫਿਰ ਇਹਨਾਂ ਕੋਲੇ ਵੀ ਜਵਾਕਾਂ ਕੋਲੇ ਕੀ ਰਹੂਗਾ? ਇਸੇ ਕਰਕੇ ਫਿਰ ਇਹ ਜਵਾਕ ਹੁਣ ਜਦੋਂ ਅਸੀਂ ਆ ਜਾਂਦੇ, ਫਿਰ ਇਹਨਾਂ ਨੂੰ ਘਰੇ ਕਿਹਦੇ ਸਹਾਰੇ ਛੱਡ ਕੇ ਆਈਏ? ਸਾਡਾ ਕਿਹੜਾ ਜੀ ਕਰਦਾ ਸੜਕਾਂ ਤੇ ਰੋਲਣ ਨੂੰ, ਹੂੰ ਜਾਂ ਜਵਾਕ ਮਰਵਾਉਣ ਨੂੰ, ਜਿਵੇਂ ਹੁਣ ਗੋਲੀਆਂ ਚਲਾਉਂਦੇ ਨੰਨੇ ਦੇ ਇੱਥੇ, ਤੇ ਫਿਰ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਵੀ ਇਸ ਲੋਟ ਅੱਥਰੂ ਗੈਸ ਦੇ ਗੋਲੇ ਕਿਉਂ ਵਰਾਈਏ, ਜਾਂ ਅਸੀਂ ਮੰਗਾਂ ਦੇਣ ਕਿਸਾਨ ਆਪਦੇ ਘਰੇ ਜਾਣ, ਕਿਉਂ ਬੱਚੇ ਮਰਵਾਉਣ?
ਜਦੋਂ ਬਾਰਡਰ ਦੇ ਉੱਪਰ ਸਾਰਾ ਪਰਿਵਾਰ ਭੇਜਦੇ ਨੇ, ਘਰਾਂ 'ਚ ਇਕੱਲੇ ਹੁੰਦੇ, ਉਹ ਖਬਰਾਂ ਆਉਂਦੀਆਂ ਨੇ ਤਾਂ ਕਿੰਨਾ ਕੁ ਮਨ ਹਿਰਦਾ ਬਲੂੰਦਰਿਆ ਜਾਂਦਾ ਵੀ ਉੱਥੇ ਆਹ ਹਾਲਾਤ ਬਣ ਗਏ।
ਨੂੰ ਕੋਈ ਹੱਲਦਾ ਨਹੀਂ ਜੀ, ਸਾਨੂੰ ਤਾਂ ਐਂ ਲੱਗੂ ਵੀ ਸੰਗਾ ਦੀ ਸਰਕਾਰ ਕਰੇ ਜਿਹੜਾ ਕੁਛ ਕਰਦੀ ਹੈ, ਕਰ ਲੇ, ਲਾ ਲੇ ਜਿੰਨਾ ਜ਼ੋਰ ਲੱਗਦਾ ਲਾ ਲੇ, ਪਰ ਅਸੀਂ ਪਿੱਛੇ ਨਹੀਂ ਹਟਦੇ, ਨਾ ਸਾਡੇ ਬੱਚੇ ਪਿੱਛੇ ਹਟਣ, ਨਾ ਅਸੀਂ ਆਪ ਹਟ ਗਏ, ਔਰਤਾਂ ਹਟ ਗਏ। ਅਸੀਂ ਬੱਸਾਂ ਭਰ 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 ਦਿੱਲੀ ਨੂੰ ਲਿਜਾਵਾਂਗੇ ਅੱਗੇ ਵਾਂਗੂ, ਜਮਾ ਨਹੀਂ ਡਰਦੀਆਂ।
ਪਹੁੰਚੋਗੇ ਦਿੱਲੀ ਜਾਓਗੇ?
ਹਾਂ, ਜਮਾ ਜਾਵਾਂਗੇ ਜੀ, ਜੋ ਸੱਦਾ ਹੈ ਜਮਾ ਜਾਵਾਂਗੇ।
ਉੱਥੇ ਤਾਂ ਪੂਰਾ ਪਾਕਿਸਤਾਨ ਦੇ ਬਾਰਡਰ ਨੂੰ ਬਣਾ ਰੱਖਿਆ ਹੈਗਾ, ਕਿੱਥੋਂ ਦੀ ਜਾਊਂ?
ਜੋ ਮਰਜ਼ੀ ਬਣਾ ਲੈਣ ਜੀ, ਪਰ ਆਪਦੀਆਂ ਮੰਗਾਂ ਸਾਰੀਆਂ ਮਨਾ ਕੇ ਅਸੀਂ ਫੇਰ ਪਿੱਛੇ ਹਟਾਂਗੇ। ਅਸੀਂ ਔਰਤਾਂ ਡਰਦੀਆਂ ਨਹੀਂ ਹੈਗੀਆਂ, ਨਾ ਪਹਿਲਾਂ ਡਰੀਆਂ ਨਾ ਹੁਣ ਡਰੀਏ। ਅਸੀਂ ਤਾਂ ਮੰਗਾਂ ਪੂਰੀਆਂ ਮਨਾ ਕੇ ਆਪਦੀਆਂ। ਹਾਂ ਹਾਂਜੀ, ਫਿਰ ਅਸੀਂ ਵੜਨ ਨਹੀਂ ਦੇਣੇ ਪਿੰਡਾਂ 'ਚ, ਅਸੀਂ ਵੜਨ ਨਹੀਂ ਦਿੰਦੀਆਂ।
ਵੋਟਾਂ ਫੇਰ ਆ ਗਈਆਂ, ਪਿੰਡਾਂ 'ਚ ਆਉਣਗੇ ਲੀਡਰ।
ਜੇ ਹੁਣ ਕਿਸਾਨ ਘਰੇ ਨਹੀਂ, ਦਿੱਲੀ ਬੈਠੇ ਨੇ ਜਾਂ ਕਿਵੇਂ, ਫਿਰ ਹੁਣ ਪਿੰਡਾਂ ਦੇ ਵਿੱਚ ਅਸੀਂ ਜਿਹੜੀਆਂ ਪਿੱਛੇ ਆਗੀਆਂ ਫਿਰ ਅਸੀਂ ਵੜਨ ਨਹੀਂ ਦਿੰਦੀਆਂ ਹੈਗੀਆਂ, ਵੋਟਾਂ ਵਾਲਿਆਂ ਨੂੰ ਜਮਾ ਨਹੀਂ ਵੜਨ ਦਿੰਦੀਆਂ। ਹਾਂ, ਪਹਿਲਾਂ ਚਿੱਪਾਂ ਵਾਲੇ ਮੀਟਰ ਨਹੀਂ ਲੱਗਣ ਦਿੱਤੇ। ਇਹ ਸਰਕਾਰ ਜਿੰਨਾ ਬਸ ਮਾੜਾ ਕੰਮ ਕਰਦੇ ਜਿੰਨਾ ਕਰਦੀ, ਚੰਗਾ ਤਾਂ ਕਿਸਾਨ ਵਾਸਤੇ ਤਾਂ ਚੰਗਾ ਕਦੇ ਸੋਚੇ ਨਹੀਂ ਸਰਕਾਰ ਨੇ। ਬਸ ਇਹ
ਕਿਹੋ ਜਿਹੀ ਜੂਨ ਆ ਕਿਸਾਨਾਂ ਦੀ ਹਕੀਕਤ ਦੇ ਵਿੱਚ?
ਹੂੰ
ਹਕੀਕਤ ਦੇ ਵਿੱਚ ਕਿਸਾਨਾਂ ਦੀ ਜੂਨ ਕਿਹੋ ਜਿਹੀ ਆ, ਕਿੰਨਾ ਖੁਸ਼ਹਾਲ ਆ?
ਇਹ ਜੀ ਮਾੜਾ ਹਾਲਾਤ ਹੀ, ਇਹਦੂ ਮਾੜਾ ਹਾਲਾਤ ਹੋਰ ਕੀ ਹੋਊਗਾ ਜੀ? ਹੂੰ ਇਹਦੂ ਮਾੜਾ ਹਾਲਾਤ ਹੋਰ ਕੀ ਹੋਊ? ਕਿਸਾਨ ਤਾਂ ਖੁਦਕਸ਼ੀਆਂ ਕਰ ਕਰ ਮਰੀ ਜਾਂਦੇ ਨੇ। ਜਿਹੜੇ ਬਾਪੂ ਨੇ ਵਿਚਾਰੇ ਉਹ ਮੰਜਿਆਂ ਦੇ ਵਿੱਚ ਚੂਕੀ ਜਾਂਦੇ ਨੇ ਪਏ। ਹੁਣ ਕੱਲੇ ਕੱਲੇ ਪੁੱਤ ਜਿਹੜੇ ਦਿੱਲੀ ਵਿਚਾਰਾ ਕੱਲਾ ਗਿਆ ਤੇ ਜਦੋਂ ਗੋਲੀ ਉਹਦੇ ਮਾਰੀ ਤੇ ਵਿਚਾਰੇ ਦਾ ਹੁਣ ਉਹਨਾਂ ਦਾ ਘਰ ਹੀ ਪੱਟਿਆ ਗਿਆ। ਤੇ ਇਸ ਕਰਕੇ ਜਿਹੜੀਆਂ ਹੁਣ ਸਰਕਾਰ ਨੂੰ ਮੈਨੂੰ ਵੀ ਪਤਾ ਹੀ ਆ ਵੀ ਜਿਹੜੀਆਂ ਮੰਗਾਂ ਨੇ ਇਹ ਤਾਂ ਹੁਣ ਸਾਰੇ ਕਿਸਾਨ ਲੈ ਕੇ ਹੱਲਣਗੇ, ਭਾਵੇਂ ਉੱਥੇ ਕੁਛ ਮਰਜ਼ੀ ਹੋ ਜੇ।
ਸਰਕਾਰਾਂ ਵੱਲੋਂ ਤਾਂ ਵੱਡੇ ਵੱਡੇ ਪੋਸਟਰ ਲਾਏ ਜਾਂਦੇ ਆ ਕਿ ਕਿਸਾਨ ਮਜ਼ਦੂਰ ਖੁਸ਼ਹਾਲ ਕਰਤਾ, ਗਾਣਿਆਂ 'ਚ ਵੀ ਦਿਖਾਇਆ ਜਾਂਦਾ ਬੜਾ ਖੁਸ਼ਹਾਲ ਆ ਕਿਸਾਨ।
ਕਾਹਦੇ ਨਾਲ ਕਰਤਾ ਜੀ? ਕਾਸੇ ਨਾਲ ਨਹੀਂ ਖੁਸ਼ਹਾਲ, ਕਾਹਦੇ ਨਾਲ ਕਰਤਾ ਕਿਸਾਨ? ਜਿਹੜਾ ਕੋਈ ਆਉਂਦਾ ਲੀਡਰ ਉਹੀ ਸਹੁੰ ਖਾ ਜਾਂਦਾ, ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾ ਖਾ ਕੇ ਆਪਦਾ ਲੈ ਕੇ ਵੋਟਾਂ ਪਰੇ ਹੋ ਜਾਂਦੇ ਨੇਗੇ। ਆ ਭਗਵੰਤ ਮਾਨ ਵੀ ਪਹਿਲਾਂ ਕਹਿੰਦਾ ਸੀਗਾ ਵੀ ਮੈਂ ਕਿਸਾਨਾਂ ਦੇ ਨਾਲ ਆ, ਮੈਂ ਕਿਸਾਨਾਂ ਦੇ ਨਾਲ ਆ, ਤੇ ਫਿਰ ਇਹ ਕਿਸਾਨਾਂ ਦੇ ਨਾਲ ਕਿੱਥੇ ਗਿਆ? ਇਹ ਕਿਤੇ ਨਹੀਂ ਗਿਆ ਜੀ। ਸਭ ਨੂੰ ਆਪਣੋ ਆਪਣੀ ਹੋਈ ਪਈ ਹੈ। ਕੋਈ ਸਰਕਾਰ ਕਿਸਾਨਾਂ ਵਾਸਤੇ ਸੋਚ ਹੀ ਨਹੀਂ ਰਹੀ ਵੀ ਆਹ ਕੰਮ ਐਂ ਹੋ ਜੇ ਨਵਾਂ ਜਾਂ ਐਂ, ਕੋਈ ਨਹੀਂ ਐਂ ਸੋਚਦਾ ਹੈਗਾ ਵੀ ਇਹ ਕੰਮ।
ਭਗਵੰਤ ਮਾਨ ਜੀ ਤਾਂ ਕਹਿੰਦੇ ਸੀ ਹਰਾ ਪੈਨ ਚਲਾਵਾਂਗੇ, ਸਰਕਾਰ ਆ ਗਈ, ਕਿੰਨਾ ਕੁ ਹਰਾ ਪੈਨ ਚੱਲ ਗਿਆ ਜੀ?
ਕੋਈ ਕੁਛ ਨਹੀਂ ਕਰਿਆ ਜੀ ਸਰਕਾਰ ਨੇ, ਇਸ ਨੇ ਭਗਵੰਤ ਮਾਨ ਨੇ ਨਹੀਂ ਕੁਛ ਕਰਿਆ, ਪਹਿਲਾਂ ਵਾਲੀਆਂ ਸਰਕਾਰਾਂ ਨੇ ਨਹੀਂ ਕੁਛ ਕਰਿਆ, ਕੁਛ ਨਹੀਂ ਜੀ ਕੋਈ ਕਰ ਸਕਦਾ ਹੈਗਾ। ਬਸ
ਕੌਣ ਕਰੂਗਾ ਫਿਰ, ਕੌਣ ਬਾਂਹ ਫੜੂ ਕਿਸਾਨਾਂ ਦੀ?
ਕਿਹਨੇ ਫੜਦੇ ਸੀ ਕਿਸਾਨ ਤਾਂ ਬਸ ਆਹ ਸੰਘਰਸ਼ਾਂ ਦੇ ਰਾਹ ਪਏ ਹੋਏ ਨੇ। ਇਸ ਲੋੜ ਤਾਂ ਮੈਂ ਆਪਦਾ ਕੋਈ ਸਾਰਾ ਹੱਕ ਲੈ ਕੇ ਫੇਰ ਟਿਕਣ, ਤੇ ਨਹੀਂ ਬਸ ਕੋਈ ਹਾਲ ਨਹੀਂ ਦੁਨੀਆ ਦਾ ਬਾਈ।
ਧਰਨੇ ਪ੍ਰਦਰਸ਼ਨ ਜਾਰੀ ਰਹਿਣਗੇ।
ਹਾਂ ਜੀ, ਇਹੀ ਰਹਿਣਗੇ ਜੀ।
ਬਿਲਕੁਲ।
ਕਿਸਾਨਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਜਿਹੜਾ ਲਗਾਤਾਰ ਪ੍ਰਦਰਸ਼ਨ ਕੀਤੇ ਜਾ ਰਿਹਾ, ਸਰਕਾਰਾਂ ਬਦਲੀਆਂ ਨੇ ਪਰ ਕਿਸਾਨਾਂ ਮਜ਼ਦੂਰਾਂ ਦੀ ਤਕਦੀਰ ਹਾਲੇ ਤੱਕ ਨਹੀਂ ਬਦਲੀ, ਕਿਸੇ ਵੀ ਸਰਕਾਰ ਨੇ ਬਾਂਹ ਨਹੀਂ ਫੜੀ। ਧਰਨੇ ਪ੍ਰਦਰਸ਼ਨ ਕਰਨ ਲਈ ਉਹਨਾਂ ਨੂੰ ਹਰ ਵਾਰ ਮਜਬੂਰ ਹੋਣਾ ਪੈਂਦਾ ਤੇ ਅੱਜ ਵੀ ਜਿਹੜਾ ਵੱਡੀ ਗਿਣਤੀ ਦੇ ਵਿੱਚ ਆਪਣੇ ਬੱਚਿਆਂ ਸਮੇਤ ਰੇਲਵੇ ਲਾਈਨਾਂ ਦੇ ਉੱਪਰ ਧਰਨੇ ਪ੍ਰਦਰਸ਼ਨ ਕਰ ਰਹੇ ਆ ਤੇ ਸਰਕਾਰ ਦੇ ਖਿਲਾਫ ਆਪਣਾ ਰੋਸ ਜ਼ਾਹਰ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਜਦੋਂ ਤੱਕ ਮੰਗਾਂ ਉਹਨਾਂ ਦੀਆਂ ਲਾਗੂ ਨਹੀਂ ਹੁੰਦੀਆਂ, ਰੋਸ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹਿਣਗੇ। ਅਮਰਜੀਤ ਸਿੰਘ, Punjab Tak, Mansa.